ਪ੍ਰਤਾਪ ਸਿੰਘ ਬਾਜਵਾ ਵੱਲੋਂ 50 ਗ੍ਰੇਨੇਡ ਦੇ ਦਿੱਤੇ ਬਿਆਨ ਤੋਂ ਬਾਅਦ ਹੁਣ ਸਿਆਸਤ ਗਰਮਾ ਗਈ ਹੈ ਜਿਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਤੇ ਲਗਾਤਾਰ ਸਿਆਸੀ ਹਲਕਿਆਂ ਦੇ ਵਿੱਚ ਨਿਸ਼ਾਨੇ ਸਾਧੇ ਜਾ ਰਹੇ ਨੇ ਇਸੇ ਕੜੀ ਵਿੱਚ ਹੀ ਵਿਜਲੀ ਮੰਤਰੀ ਹਰਪਜਨ ਸਿੰਘ ਈਟੀਓ ਨੇ ਵੀ ਪ੍ਰਤਾਪ ਸਿੰਘ ਬਾਜਵਾ ਨੂੰ ਆੜੇ ਹੱਥੀ ਲੈਂਦੇ ਕਹੇ ਕਿ ਜੇਕਰ ਬਾਜਵਾ ਕੋਲ 50 ਗ੍ਰੇਨੇਡ ਨੇ ਤਾਂ ਉਸ ਦੇ ਪੁਖਤਾ ਸਬੂਤ ਨੇ ਤਾਂ ਉਹ ਪੁਲਿਸ ਨੂੰ ਪੁਖਤਾ ਜਾਣਕਾਰੀ ਦੇਣ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਨਿਰਦੇਸ਼ਾਂ ਹੇਠ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਨੇ ਕਿਸਾਨਾਂ ਨੂੰ ਉਹਨਾਂ ਦੀ ਕਣਕਾਂ ਦੀਆਂ ਫਸਲਾਂ ਨੂੰ ਅੱਗ ਤੋਂ ਬਚਾਉਣ ਲਈ ਜਾਗਰੂਕ ਕਰਨ ਲਈ ਇੱਕ ਵਿਸ਼ੇਸ਼ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਬਿਜਲੀ ਮੰਤਰੀ ਹਰਪਜਨ ਸਿੰਘ ਰੇਟੀ ਉੱਥੇ ਪਹੁੰਚੇ ਸਨ। ਉਹਨਾਂ ਨੇ ਕਿਹਾ ਕਿ ਅੱਗ ਦੇ ਖਤਰਿਆਂ ਤੋਂ ਬਚਣ ਲਈ ਸਾਵਧਾਨੀਆਂ ਜ਼ਰੂਰੀ ਵਰਤਣੀਆਂ ਚਾਹੀਦੀਆਂ ਨੇ ਤੇ ਨਾਲ ਹੀ ਢਿੱਲੀਆਂ ਤਾਰਾਂ ਨੂੰ ਵੀ ਹੋਰ ਕਸਣਾ ਚਾਹੀਦਾ ਹੈ। ਨਾਲ ਉਹਨਾਂ ਨੇ ਕਿਹਾ ਕਿ ਅੱਗ ਨਾਲ ਸਬੰਧਤ ਐਮਰਜੈਂਸੀ ਨਾਲ ਨਜਿੱਠਣ ਲਈ ਇੱਕ ਸਮਰਪਿਤ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ। ਇਸ ਮਕਸਦ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਆ ਉਹਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਵਿਸਾਖੀ ਦੇ ਉੱਤੇ ਜਿਹੜਾ ਵਾਢੀ ਦਾ ਕੰਮ ਆ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ ਵੈਸੇ ਤਾਂ 1 April ਤੋਂ ਹੀ ਸ਼ੁਰੂ ਹੋਇਆ ਸੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਕਣਕ ਪੱਕੀ ਹੋਈ ਹੁੰਦੀ ਹੈ ਤੇ ਕਈ ਕਟਨਾਵਾਂ ਜਿਹੜੀਆਂ ਨੇ ਫਾਇਰ ਦੀਆਂ ਅੱਗ ਲੱਗਣਦੀਆਂ ਉਹ ਵਾਪਰ ਜਾਂਦੀਆਂ ਨੇ ਸੋ ਅਸੀਂ ਉਹਨਾਂ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ ਕਣਕ ਦੀ ਫਸਲ ਨੂੰ ਬਚਾਉਣ ਵਾਸਤੇ ਅਸੀਂ ਆ ਪੀਐਸਪੀਸੀਐਲ ਵੱਲੋਂ ਇੱਕ ਕੰਟਰੋਲ ਰੂਮ ਦੀ ਜਿਹੜੀ ਆ ਉਹ ਸਥਾਪਨਾ ਕੀਤੀ ਆ ਤਾਂ ਕਿ ਆ ਲੋਕ ਜਿਹੜੇ ਨੇ ਕਿਸਾਨ ਜਿਹੜੇ ਨੇ ਉਹ ਉੱਥੇ ਸਾਨੂੰ ਕੋਈ ਆ ਕੰਪਲੇਂਟ ਕਰ ਸਕਣ ਜਿੱਥੇ ਵੀ ਕੋਈ ਅੱਗ ਲੱਗਣ ਦੀ ਘਟਨਾ ਜਿਹੜੀ ਆ ਉਹ ਆਪਰਦੀ ਆ ਸੋ ਅਸੀਂ ਦੋ ਨੰਬਰ ਜਿਹੜੇ ਨੇ ਉਹ ਜਾਰੀ ਕੀਤੇ ਨੇ 96461 08835 ਦੂਸਰਾ ਨੰਬਰ ਹੈ ਜੀ 9646108836 ਇਹਦੇ ਤੇ ਕੋਈ ਵੀ ਵਿਅਕਤੀ ਜੇ ਤਾਰਾਂ ਢਿੱਲੀਆਂ ਨੇ ਤਾਰਾਂ ਲਮਕਦੀਆਂ ਨੇ ਜਾਂ ਕਿਤੇ ਕੋਈ ਸਪਾਰਕਿੰਗ ਹੋ ਰਹੀ ਆ ਜਿਹਦੇ ਨਾਲ ਕਣਕ ਦੀ ਫਸਲ ਨੂੰ ਨੁਕਸਾਨ ਹੋ ਸਕਦਾ ਹੈ ਤੋ ਇਨ੍ਹਾਂ ਕੰਪਲੇਂਟ ਨੰਬਰ ਉਤੇ ਕਾਲ ਕਰਕੇ ਦੱਸ ਸਕਦੇ ਨੇ ਜਾਂ ਫਿਰ WhatsApp ਤੇ ਸਬੰਧਤ ਜਿਹੜੀਆਂ ਤਾਰਾਂ ਢਿੱਲੀਆਂ ਨੇ ਜਾਂ ਨੀਵੀਆਂ ਨੇ ਜਾਂ ਕੋਈ ਖੰਬੇ ਦੀ ਜਾਂ ਕੋਈ ਟਰਾਂਸਫਾਰਮਰ ਦੀ ਜਾਂ ਕਿਤੇ ਵੀ ਕੋਈ ਪ੍ਰੋਬਲਮ ਜੋਦੀ ਪਿਕ ਜਿਹੜੀ ਆ ਉਹ ਕਲਿੱਕ ਕਰਕੇ ਤੇ ਉਹ ਵੀ ਇਹਨਾਂ ਨੰਬਰਾਂ ਤੇ ਭੇਜ ਸਕਦੇ ਨੇ ਇਸ ਤੋਂ ਇਲਾਵਾ 1912 ਤੇ ਵੀ ਕਾਲ ਜਿਹੜੀ ਆ ਉਹ ਕੀਤੀ ਜਾ ਸਕਦੀ ਆ ਤਾਂ ਕਿ ਅਸੀਂ ਜਿਹੜੀ ਸਾਡੀ ਪੱਕੀ ਹੋਈ ਕਨਕ ਦੀ ਫਸਲ ਆ ਉਹਨੂੰ ਅੱਗ ਦੀ ਮਾਰ ਤੋਂ ਜਿਹੜਾ ਆ ਉਹ ਬਚਾ ਸਕੀਏ ਇਸ ਤੋਂ ਇਲਾਵਾ ਅਸੀਂ ਮੈਂ ਆਪਣੇਆਂ ਨੂੰ ਅਪੀਲ ਵੀ ਕਰਦਾ ਕਿਸਾਨ ਭਰਾਵਾਂ ਨੂੰ ਕਿ ਜਿੱਥੇ-ਜਿੱਥੇ ਵੀ ਕਿਤੇ ਮੰਨ ਲਓ ਟਰਾਂਸਫਾਰਮਰ ਉੱਤੇ ਆ ਜਾਂ ਤੁਹਾਨੂੰ ਲੱਗਦਾ ਹੈ ਕਿ ਇੱਥੇ ਕੋਈ ਸਪਾਰਕ ਹੋ ਸਕਦਾ ਹੈ ਤੇ ਉਹਦੇ ਹੱਲੇ ਇਹ ਤਾਂ ਜਿਹੜੀ ਕਣਕ ਆ ਲਗਭਗ ਮਰਲਾ ਡੇਢ ਮਰਲਾ ਆਉਂਦਾ ਉਹਨੂੰ ਪਹਿਲਾਂ ਕੱਟ ਕੇ ਤੇ ਉਹ ਜਗ੍ਹਾ ਜਿਹੜੀ ਆ ਉਹਨੂੰ ਥੋੜਾ ਜਿਹਾ ਗਿੱਲਾ ਕਰ ਲਿਆ ਜਾਵੇ ਤਾਂ ਕਿ ਜੇ ਕੋਈ ਚੰਗਿਆੜੀ ਇਸ ਤਰ੍ਹਾਂ ਡਿਗਦੀ ਵੀ ਆ ਤੇ ਉਹ ਸਾਰੀ ਕਣਕ ਨੂੰ ਜਿਹੜਾ ਆ ਉਹ ਨੁਕਸਾਨ ਨਾ ਪਹਚਾਵੇ ਇਸ ਤੋਂ ਇਲਾਵਾ ਜਿਹੜੀ ਰਹਿਤ ਖੂਂਦ ਆ ਉਹਨੂੰ ਵੀ ਅੱਗ ਨਾਲ ਲਾਈ ਜਾਵੇ ਕਿਉਂਕਿ ਜੇ ਰਹਿਤ ਖੂਂਦ ਨੂੰ ਵੀ ਥੋੜੀ ਬਹੁਤੀ ਕਿਤੇ ਅੱਗ ਲਾਉਣ ਦੀ ਲੱਗਦੀ ਆ ਤੇ ਉਹ ਬਾਕੀ ਖੇਤਾਂ ਦੇ ਵਿੱਚ ਜਿਹੜੀ ਅੱਗ ਆ ਉਹ ਫੈਲ ਸਕਦੀ ਆ ਤਾਨੂੰ ਪਤਾ ਅੱਜ ਕੱਲ ਜਿਆਦੀ ਕਟਾਈ ਜਿਹੜੀ ਆ ਔਰ ਜਿਹੜੀ ਕੰਬਾਈਨ ਮਸ਼ੀਨਾਂ ਦੇ ਨਾਲ ਹੀ ਜਿਹੜੀ ਆ ਉਹ ਹੋ ਰਹੀ ਆ ਸੋ ਕਈ ਵਾਰੀ ਇਸ ਤਰ੍ਹਾਂ ਵੇਖਣ ਦੇ ਵਿੱਚ ਆਉਂਦਾ ਹੈ ਕਿ ਕੋਈ ਛੋਟੀ ਲੈ ਕੇ ਜਾਂ ਵਾਂਸ ਲੈ ਕੇ ਤੇ ਉਹਦੇ ਨਾਲ ਉਤਾਰਾਂ ਉੱਪਰ ਲੋਕ ਚੁੱਕ ਕੇ ਤੇ ਥੱਲੇ ਉਹਦੀ ਕੰਬਾਈਨ ਜਿਹੜੀ ਆ ਉਹ ਲਗਾਉਣ ਦੀ ਕੋਸ਼ਿਸ਼ ਕਰਦੇ ਨੇ ਇਹੋ ਜਿਹਾ ਕੁਝ ਨਾ ਕੀਤਾ ਜਾਵੇ ਰATHER ਸਾਡੇ ਡਿਪਾਰਟਮੈਂਟ ਨੂੰ ਜਿਹੜਾ ਆ ਇਨਫੋਰਮ ਕੀਤਾ ਜਾਵੇ ਅਸੀਂ ਉਹਦੇ ਵਾਸਤੇ ਉਚਿਤ ਪ੍ਰਬੰਧ ਜੜਿਆ ਇਮੀਡੀਏਟਲੀ ਕਰਦੇ ਆਗੇ ਕਈ ਲੋਕ ਜੀਓ ਸਵਿਚ ਜਿਹੜੇ ਨੇ ਉਹਨਾਂ ਨੂੰ ਵੀ ਆਪਣੇ ਆਪ ਘੱਟ ਕੇ ਤੇ ਕੁਝ ਆਪ ਹੀ ਜੜੀ ਆ ਕੋਈ ਰਿਪੇਅਰ ਜਾਂ ਕੋਈ ਐਹੋ ਜੀ ਗੱਲ ਕਰਨੀ ਸ਼ੁਰੂ ਕਰ ਦਿੰਦੇ ਨੇ ਕਈ ਵਾਰੀ ਇਹੋ ਜੀਆਂ ਗੱਲਾਂ ਬਹੁਤ ਘਾਤਕ ਹਾਦਸਿਆਂ ਨੂੰ ਜਨਮ ਦੇ ਦਿੰਦੀਆਂ ਨੇ ਸੋ ਇਹੋ ਜਿਹਾ ਕੰਮ ਨਾ ਕੀਤਾ ਜਾਵੇ ਕਈ ਸਾਡੇ ਲੋਕ ਜਿਹੜੇ ਨੇ ਖਾਸ ਤੌਰ ਤੇ ਪ੍ਰਵਾਸੀ ਭਾਰਤੀ ਜਿਹੜੇ ਨੇ ਉਹ ਕਈ ਵਾਰੀ ਕਣਕ ਦੇ ਸੀਜ਼ਨ ਦੇ ਵਿੱਚ ਆਉਂਦੇ ਨੇ ਉਹ ਕਣਕ ਦੀ ਫਸਲ ਦੇ ਨਾਲ ਹੀ ਕੋਈ স্মੋਕਿੰਗ ਵਗੈਰਾ ਕਰ ਦਿੰਦੇ ਨੇ ਸਿਗਰਟ ਵੀ ਬੀਡੀਪੀ ਨਹੀਂ ਸ਼ੁਰੂ ਕਰ ਦਿੰਦੇ ਨੇ ਕਈ ਵਾਰੀ ਉਹਦੇ ਨਾਲ ਵੀ ਇਹ ਕਟਨਾ ਜਿਹੜੀਆਂ ਉਹ ਵਾਪਰ ਜਾਂਦੀਆਂ ਨੇ ਸੋ ਮੈਂ ਇਹ ਵੀ ਅਪੀਲ ਕਰੂੰਗਾ ਕਿ ਕਣਕ ਦੀ ਫਸਲ ਦੇ ਲਾਗੇ ਬਿਲਕੁਲ ਹੀ ਕੋਈ ਇਹੋ ਜਿਹਾ ਕੰਮ ਜਿਹੜਾ ਆ ਉਹ ਨਾ ਕੀਤਾ ਜਾਵੇ ਤਾਂ ਕਿ ਅਸੀਂ ਦੇਖੋ ਕਿੰਨਾ ਚਿਰ ਲੱਗ ਜਾਂਦਾ ਸਾਨੂੰ ਫਸਲ ਪਾਲਦਿਆਂ ਕਿੰਨਾ ਉਹਦੇ ਤੇ ਖਰਚ ਖਰਚਾ ਹੁੰਦਾ ਹੈ ਔਰ ਜੇ ਇੱਕ ਸਾਡੀ ਛੋਟੀ ਜੀ ਅਨਕੈਲੀ ਕਾਰਨ ਅਜਿਹੀ ਘਟਨਾ ਵਾਪਰ ਜੇ ਤਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਆ ਉਹ ਹੋ ਜਾਂਦੇ ਨੇ ਸੋ ਮੇਰੀ ਕਿਸਾਨ ਭਰਾਵਾਂ ਨੂੰ ਹੱਥ ਬੰਨ ਕੇ ਬੇਨਤੀ ਆ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਟਿੱਲੀਆਂ ਤਾਰਾਂ ਦੀ ਕੋਈ ਨੀਵੀਆਂ ਤਾਰਾਂ ਦੀ ਕੋਈ ਜੀਓ ਸਵਿਚ ਦੀ ਕੋਈ ਟਰਾਂਸਫਾਰਮਰ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਉਹਨਾਂ ਨੂੰ ਲੱਗਦੀ ਹੈ ਕਿ ਅੱਗ ਦੀ ਘਟਨਾ ਇਹਦੇ ਨਾਲ ਵਾਪਰ ਸਕਦੀ ਆ ਤੋਂ ਇਮੀਡੀਏਟਲੀ ਜਿਹੜੇ ਮੈਂ ਦੋ ਨੰਬਰ ਦੱਸੇ ਨੇ 96461006835 ਦੂਸਰਾ ਨੰਬਰ 9646108836 ਜਾਂ 1912 ਜਾਂ ਫਿਰ ਸਾਡੇ ਜਿਹੜੇ ਬਿਜਲੀ ਦਫਤਰ ਨੇ ਉਹਨਾਂ ਦੇ ਵਿੱਚ ਕਈ ਵਾਰੀ ਨੀਅਰਸਟ ਬਿਜਲੀ ਦਫਤਰ ਸਾਡੇ ਬਿਲਕੁਲ ਨਜ਼ਦੀਕ ਹੀ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਸਾਡੇ ਜੇ ਆਈ ਜਾਂ ਐਸ ਡੀਓ ਜਿਹੜੇ ਵੀ ਉੱਥੇ ਸਟਾਫ ਮੌਜੂਦ ਹੁੰਦਾ ਹੈ ਉਹਨਾਂ ਨੂੰ ਵੀ ਘਟਨਾ ਦੀ ਸੂਚਨਾ ਜਿਹੜੀ ਆ ਉਹ ਦਿੱਤੀ ਜਾ ਸਕਦੀ ਹੈ ਸਰ ਜੀ ਗਲਤੀ ਤੇ ਅਦਲ ਅੰਗੇ ਨਹੀਂ ਤਰਕ ਕਰਦੇ ਕਿ ਮੁਆਵਜ਼ਾ ਦਿੱਤਾ ਜਾਂਦਾ ਹੈ ਦੇਖੋ ਉਹ ਸਾਡੇ ਪੀਐਸਪੀਸੀਐਲ ਦੇ ਨਿਯਮ ਹੈਗੇ ਨੇ ਉਹਦੇ ਵਿੱਚ ਅਸੀਂ ਫਿਰ ਡਿਟਰਮਨ ਕਰਦੇ ਹਾਂ ਕਿੰਨੇ ਪਰਸੈਂਟ ਜੋ ਨੁਕਸਾਨ ਆਇਆ ਉਹ ਸਾਡੇ ਬਣੇ ਹੋਏ ਨੇ ਨਿਯਮ ਉਹਨਾਂ ਦੇ ਅਨੁਸਾਰ ਮੁਆਵਜ਼ਾ ਦਿੱਤਾ ਜਾਂਦਾ ਹੈ ਉਹ ਕਾਰਕਿਤ ਨੂੰ ਵੱਡੀ ਜੱਲੀ ਆ ਉਸ ਤੋਂ ਬਾਅਦ ਜਦੋਂ ਉਹਨੂੰ ਲਾੜ ਤੋਂ ਆ ਕੇ ਆਉਂਦੇ ਆ ਉਹ ਸ਼ਰਤ ਦੇ ਨਾਲ-ਨਾਲ ਜਿਹੜੇ ਜਿੱਤਰਾ ਰੋਕ ਨੇ ਇਹ ਜਿਹੜਾ ਜਿਹੜਾ ਲੋਕ ਨਹੀਂ ਆਇਆ ਆਵਾਜ਼ ਦੇ ਰੂਪ ਵਿੱਚ ਲਿਆ ਉਹਨਾਂ ਬਾਰੇ ਕੀ ਕਹੋਗੇ ਵੀ ਉਹ ਬਿਲਕੁਲ ਤੁਹਾਡੀ ਗੱਲ ਬਿਲਕੁਲ ਤੁਹਾਡੀ ਗੱਲ ਠੀਕ ਆ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਕਈ ਵਾਰੀ ਕਣਕ ਦੀ ਫਸਲ ਕੱਟ ਕੇ ਤੇ ਉਸ ਤੋਂ ਬਾਅਦ ਜਿਹੜਾ ਨਾੜ ਜਿਹੜਾ ਬਾਕੀ ਬਚਿਆ ਹੁੰਦਾ ਉਹਨੂੰ ਅੱਗ ਜਿਹੜੀ ਆ ਉਲਾ ਦਿੱਤੀ ਜਾਂਦੀ ਹੈ ਜਿਹਦੇ ਨਾਲ ਬਹੁਤ ਨੁਕਸਾਨ ਹੋ ਜਾਂਦੇ ਨੇ ਕਈ ਦੇ ਕਣਕਾ ਜੇ ਲਾ ਕੇ ਖੜੀ ਵੀ ਹੁੰਦੀ ਹੈ ਉਹ ਹਵਾ ਦਾ ਰੁਖ ਵੇਖ ਕੇ ਉਧਰ ਨੂੰ ਵੀ ਅੱਗ ਜੜੀ ਆ ਉਹ ਚਲੇ ਜਾਂਦੀ ਆ ਕਈ ਵਾਰੀ ਸੜਕਾਂ ਦੇ ਉੱਤੇ ਜਿਹੜੇ ਲਾਗੋਂ ਰਾਹਗੀਰ ਹੁੰਦੇ ਨੇ ਉਹਨਾਂ ਦੇ ਧੂਆਂ ਜਿਹੜਾ ਆ ਉਹ ਬਹੁਤ ਜ਼ਿਆਦਾ ਪੈਂਦਾ ਹੈ ਤੇ ਕਈ ਐਕਸੀਡੈਂਟਸ ਦੁਰਘਟਨਾਵਾਂ ਜਿਹੜੀਆਂ ਨੇ ਵਾਪਰ ਜਾਂਦੀਆਂ ਨੇ ਸੋ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਦੇਖੋ ਕਨਕਤਾ ਜੋ ਰਹਿਤ ਖੂਨ ਦਾ ਉਹਨੂੰ ਬਿਲਕੁਲ ਜਿਹੜੀ ਆ ਉਹ ਅਨਧਿਕਾਰਤ ਤੌਰ ਤੇ ਕੋਈ ਅੱਗ ਜਿਹੜੀ ਆ ਨਾ ਲਾਈ ਜਾਵੇ ਇਸ ਤਰ੍ਹਾਂ ਮਨੁੱਖੀ ਜ਼ਿੰਦਗੀਆਂ ਦਾ ਜਾਨਮਾਲ ਦੀ ਜਿਹੜੀ ਆ ਉਹ ਨੁਕਸਾਨ ਹੋ ਜਾਂਦਾ ਸੋ ਸਾਨੂੰ ਇਹੋ ਜੇ ਕੰਮਾਂ ਤੋਂ ਪ੍ਰੇਜ਼ ਕਰਨਾ ਚਾਹੀਦਾ ਜੀ ਗਰਮੀ ਬਹੁਤ ਵੱਧ ਰਹੀ ਹੈ ਡਿਮਾਂਡ ਵੀ ਵਧਣੀ ਹੈ ਜੀ ਡਿਮਾਂਡ ਤੇ ਸਪਲਾਈ ਵਿੱਚ ਕੋਈ ਪਾੜਾ ਨਹੀਂ ਕੋਈ ਪਾੜਾ ਨਹੀਂ ਆ ਜੀ ਦੇਖੋ ਜਿਹੜਾ ਸਾਡਾ ਝੋਨੇ ਦਾ ਸੀਜ਼ਨ ਹੈ ਸਾਡੇ ਵਾਸਤੇ ਬਹੁਤ ਐਮ ਹੁੰਦਾ ਕਿਉਂਕਿ ਗਰਮੀ ਹੁੰਦੀ ਆ ਗਰਮੀ ਦੇ ਵਿੱਚ ਡਿਮਾਂਡ ਨੇਚਰਲੀ ਦੂਜੀ ਵੀ ਵੱਧ ਜਾਂਦੀ ਆ ਡੋਮੈਸਟਿਕ ਵੀ ਵੱਧ ਜਾਂਦੀ ਆ ਐਗਰੀਕਲਚਰਲ ਵੀ ਜਾਣਦੀ ਹੈ ਕਿਉਂਕਿ ਅਸੀਂ ਏਪੀ ਕਨੈਕਸ਼ਨ ਜਿਹੜੇ ਨੇ ਉਹਨਾਂ ਨੂੰ ਵੀ ਜਿਹੜਾ ਪਾਣੀ ਮੋਟਰਾਂ ਨੂੰ ਬਿਜਲੀ ਦੇਣੀ ਹੁੰਦੀ ਆ ਸੋ ਸਾਡੇ ਕੋਲ ਕੋਈ ਬਿਜਲੀ ਦੀ ਕਮੀ ਜਿਹੜੀ ਆ ਉਹ ਨਹੀਂ ਆ ਸਾਡੇ ਜਿਹੜੇ ਥਰਮਲ ਪਲਾਂਟ ਨੇ ਬਿਲਕੁਲ ਫੁੱਲੀ ਚੱਲ ਰਹੇ ਨੇ ਔਰ ਜੇ ਉਹ ਕੋਲੇ ਦੀ ਉਥੇ ਲੋਡ ਹੁੰਦੀ ਆ ਉਹ ਸਾਡੇ ਕੋਲ ਜਿਹੜਾ ਉਹ ਸਫੀਸ਼ੀਐਂਟ ਕੁਆਂਟੀਟੀ ਦੇ ਵਿੱਚ ਸਾਡੇ ਕੋਲ ਕੋਲਾ ਮੌਜੂਦ ਆ ਔਰ ਸਾਡੇ ਕੋਲ ਬਿਜਲੀ ਦੀ ਕੋਈ ਕਮੀ ਨਹੀਂ ਹੈ। ਜਦੋਂ ਹਾਈ ਟੈਂਸ਼ਨ ਤਾਰਾਂ ਵਗੀਆਂ ਤਾਂ ਕਰਦੀਆਂ ਲੋਕਾਂ ਨੂੰ ਕਿਸੇ ਟਾਈਮ ਉਹ ਸਾਰੀ ਬਾਤ ਹੋ ਜਾਂਦੀ ਹੈ ਤੇ ਟੈਂਸ਼ਨ ਤਾਰਾਂ ਨਹੀਂ ਉੱਪਰੋਂ ਲੰਘਦੀ ਹੈ ਬਿਲਕੁਲ ਘੋਟਿਆਂ ਤੋਂ। ਦੇਖੋ ਜੀ ਸਭ ਦੇਖੋ ਸਭ ਤੋਂ ਪਹਿਲਾਂ ਤੇ ਜਿੱਥੇ ਹਾਈ ਟੈਂਸ਼ਨ ਤਾਰਾਂ ਲੰਘਦੀਆਂ ਹੁੰਦੀਆਂ ਨੇ ਬੜਾ ਪਹਿਲਾਂ ਤਾਰਾਂ ਲੰਘਦੀਆਂ ਨੇ ਤੇ ਬਾਅਦ ਦੇ ਵਿੱਚ ਕਈ ਵਾਰੀ ਜਗਾ ਥੱਲੇ ਸਸਤੀ ਹੁੰਦੀ ਆ ਜਾਂ ਕੋਈ ਐਹੋ ਜੀ ਗੱਲ ਹੁੰਦੀ ਆ ਤੇ ਕਈ ਵਾਰੀ ਅਨਧਿਕਾਰ ਤੌਰ ਤੇ ਉਹਦੇ ਤੁਹਾਡੇ ਮਕਾਨ ਜਿਹੜੇ ਨੇ ਉਹ ਬਣਾ ਲਏ ਜਾਂਦੇ ਨੇ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਤੁਸੀਂ ਘਟਨਾਵਾਂ ਵੀ ਦੇਖੀਆਂ ਹੋਣਗੀਆਂ ਕਿ ਛੱਤ ਪਿਆਗੀ ਛੱਤ ਦੇ ਉੱਤੇ ਕੋਈ ਬੱਚੇ ਖੇਡ ਰਹੇ ਸੀਗੇ ਜਾਂ ਲੰਘ ਰਹੇ ਸੀਗੇ ਉੱਤੇ ਤਾਰਾਂ ਲੱਗ ਰਹੀਆਂ ਸੀਗੀਆਂ ਵੈਸੇ ਤਾਂ ਸਾਡੇ ਕੋਲ ਨਿਜ਼ਮ ਨਹੀਂ ਪੂਰੇ ਨਿਜ਼ਮ ਨਹੀਂ ਸਾਡੇ ਕੋਲ ਕਿ ਕਿੰਨੇ ਮੀਟਰ ਹਾਈ ਟੈਂਸ਼ਨ ਜਾਂ ਲੋ ਟੈਨਸ਼ਨ ਦੀਆਂ ਜਿਹੜੀਆਂ ਤਾਰਾਂ ਨੇ ਉਹਦੇ ਤੇ ਕਿੰਨੇ ਡਿਫਰੈਂਸ ਪਾ ਕੇ ਆਪਾਂ ਉਥੇ ਉਸਾਰੀ ਕਰ ਸਕਦੇ ਆ ਅਦਰਵਾਈਜ਼ ਉਸਾਰੀ ਕਰ ਨਹੀਂ ਸਕਦੇ ਪਰ ਜੇਕਰ ਕੋਈ ਇਹੋ ਜਿਹੀ ਕੁਝ ਥਾਵਾਂ ਤੇ ਬਣੀਆਂ ਨੇ ਤੇ ਸਾਡੇ ਕੋਲ ਉਹਦੇ ਚ ਇੱਕ ਡਿਪੋਜ਼ਿਟ ਵਰਕ ਆ ਡਿਪੋਜ਼ਿਟ ਵਰਕ ਦੇ ਵਿੱਚ ਜੇਕਰ ਸਬੰਧਤ ਕੰਜ਼ਿਊਮਰ ਉਹ ਡਿਪੋਜ਼ਿਟ ਵਰਕ ਦੇ ਅਨੁਸਾਰ ਉਹ ਜਿਹੜਾ ਐਸਟੀਮੇਟਡ ਅਮਾਉਂਟ ਆ ਉਹ ਜਮਾ ਕਰਵਾ ਦੇ ਤੇ ਉਹ ਅਸੀਂ ਹਾਈ ਟੈਨਸ਼ਨ ਜਾਂ ਦੂਸਰੀਆਂ ਤਾਰਾਂ ਜਿਹੜੀਆਂ ਨੇ ਉਸ ਤੋਂ ਪਰੇ ਵੀ ਕਰ ਦਿੰਨੇ ਆ ਪਿੱਛੇ ਜੇ ਆਇਆ ਸੀਗਾ ਕਿ ਕਾਫੀ ਐਸਟੀਮੇਟ ਜਿਵੇਂ ਕਿ ਜਾਦੇ ਬੰਨੇ ਬੰਦੇ ਆ ਜੀ ਨਹੀਂ ਕਰਵਾ ਸਕਦੇ ਉਹਦੇ ਵਿੱਚ ਅਸੀਂ ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ੋਰਟ ਵੀ ਜਿਹੜੀ ਆ ਉਹ ਦਿੱਤੀ ਹੋਈ ਆ ਔਰ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਦੇਖੋ ਜ਼ਿੰਦਗੀ ਤੋਂ ਵੱਧ ਕੇ ਇੰਪੋਰਟੈਂਟ ਕੋਈ ਚੀਜ਼ ਨਹੀਂ ਹੁੰਦੀ ਜੇਕਰ ਸਾਨੂੰ ਪਤਾ ਨਿਜ਼ਮ ਬਣੇ ਨੇ ਕਿ ਇਹ ਹਾਈ ਟੈਨਸ਼ਨ ਤਾਰਾਂ ਲੰਘਦੀਆਂ ਨੇ ਇਹਦੇ ਨੀਚੇ ਜਿਹੜੀ ਆ ਉਹ ਨਹੀਂ ਬਣਾਉਣੀ ਬਿਲਡਿੰਗ ਤੇ ਨਹੀਂ ਬਣਾਉਣੀ ਚਾਹੀਦੀ ਸੋ ਜੇ ਕਿਤੇ ਬਣੀਆਂ ਵੀ ਨੇ ਤੇ ਮੈਂ ਇਹ ਵੀ ਕਹੂੰਗਾ ਕਿ ਐਸਟੀਮੇਟਡ ਜੋ ਅਮਾਉਂਟ ਆ ਉਹਨੂੰ ਕਰਕੇ ਉਹਨਾਂ ਨੂੰ ਜਿਹੜਾ ਉਹ ਭਰੇ ਕਰਵਾ ਲਿਆ ਜਾਵੇ ਸਰ ਆ ਲੀਡਰ ਉਹ ਪਿਛਲੇ ਦਿਨਾਂ ਬਾਰੇ ਜਿਹੜਾ ਚੱਚਾ ਵਿੱਚ ਬਣਿਆ ਹੋਇਆ ਜਿਹੜੀ ਉਹਨੇ ਬੰਬਾਂ ਬਾਰੇ ਗੱਲ ਆ ਕਿ 50 ਬੰਬ ਜਿਹੜੇ ਇੱਥੇ ਆਜ ਕਿਲੇ 12 ਵਿੱਚ ਫਾਟੇ ਨੇ ਬਤੀ ਹੋ ਜਿਹੜੇ ਦੀ ਫਾਟੇ ਨੇ ਦੇਖੋ ਬੜੀ ਅਚੰਬੇ ਵਾਲੀ ਗੱਲ ਆ ਕਿ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ 50 ਬੰਬ ਆਏ ਨੇ ਜਿਦੇ ਵਿੱਚੋਂ 18 ਚੱਲ ਚੁੱਕੇ ਨੇ ਔਰ 32 ਬੰਬ ਹੋਰ ਚੱਲਨੇ ਬਾਕੀ ਨੇ ਦਾ ਮਤਲਬ ਬਹੁਤ ਪੁਖਤਾ ਸਬੂਤ ਨੇ ਉਹਨਾਂ ਕੋਲੇ ਇਹਦਾ ਮਤਲਬ ਉਹਨਾਂ ਦੇ ਕਿਸੇ ਨਾ ਕਿਸੇ ਦੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਹੈ ਔਰ ਉਹਨਾਂ ਨੂੰ ਉਹਨਾਂ ਨੂੰ ਇਹ ਇਨਫੋਰਮੇਸ਼ਨ ਜਿਹੜੀ ਆ ਉਹ ਸਰਕਾਰ ਨਾਲ ਇੰਟੈਲੀਜੈਂਸ ਨਾਲ ਪੁਲਿਸ ਨਾਲ ਸਾਂਝੀ ਕਰਨੀ ਚਾਹੀਦੀ ਸੀ ਕਿਉਂਕਿ ਇਹ ਬਹੁਤ ਹੀ ਗੰਭੀਰ ਮਸਲਾ ਆ ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਆ ਸੁਰੱਖਿਆ ਦਾ ਮਸਲਾ ਆ ਉਹਦੇ ਉਹ ਜਿਹੜੇ ਬੱਤੀ ਆ ਕਿੱਥੇ ਕਿੱਥੇ ਫਟਨੇ ਸੀਗੇ ਕਿੱਥੇ ਸੁੱਟਨੇ ਸੀਗੇ ਇਹ ਵੀ ਉਹਨਾਂ ਕੋਲ ਜਾਣਕਾਰੀ ਹੋਊਗੀ ਫਿਰ ਉਹਨਾਂ ਕੋਲ ਇਹ ਵੀ ਜਾਣਕਾਰੀ ਹੋਊਗੀ ਕਿ ਉਹ ਬੰਬ ਆਏ ਕਿੱਥੋਂ ਨੇ ਉਹ ਵੀ ਜਾਣਕਾਰੀ ਹੋਊਗੀ ਸੋ ਲੀਡਰ ਆਫ ਆਪੋਜੀਸ਼ਨ ਨੂੰ ਚਾਹੀਦਾ ਸੀਗਾ ਕਿ ਉਹ ਪੂਰੀ ਇਨਫੋਰਮੇਸ਼ਨ ਪਹਿਲਾਂ ਜਿਹੜੀ ਆ ਉਹ ਪੁਲਿਸ ਨੂੰ ਦੇਂਦੇ ਜੇ ਨਹੀਂ ਵੀ ਦਿੱਤੀ ਤੇ ਹੁਣ ਵੀ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਪੁਲਿਸ ਨੂੰ ਦੇਣੀ ਚਾਹੀਦੀ ਆ ਤਾਂ ਕਿ ਅੱਗੇ ਅਸੀਂ ਰੋਕ ਸਕੀਏ ਜਿਹੜੀਆਂ ਘਟਨਾਵਾਂ ਇਹੋ ਜੀਆਂ ਹੋਣ ਵਾਲੀਆਂ ਨੇ ਹੁਣ ਮੈਨੂੰ ਮੈਂ ਦੇਖ ਰਿਹਾ ਸੀਗਾ ਕਿ ਉਹ ਕਹਿ ਰਿਹਾ ਜੀ ਮੈਂ ਆਪਣੇ ਸੋਰਸਸ ਰਿਵੀਲ ਨਹੀਂ ਕਰ ਸਕਦਾ ਮੈਂ ਦੱਸ ਨਹੀਂ ਸਕਦਾ ਕਿ ਮੇਰੇ ਮੇਰੇ ਸੋਰਸਸ ਕਿੱਥੋਂ ਆਏ ਇਸ ਤਰ੍ਹਾਂ ਦੀ ਗੱਲ ਨਹੀਂ ਨਾ ਚੱਲਦੀ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੋਵੇ ਤੇ ਤੁਸੀਂ ਆਪਦੇ ਸੋਰਸਸ ਸਰੋਤ ਦੱਸਣ ਤੋਂ ਇਨਕਾਰ ਕਰ ਦੋ ਤੁਸੀਂ ਲੈ ਕੇਂਦਰੀ ਏਜੰਸੀਆਂ ਨਾਲੇ ਪੰਜਾਬ ਦੀ ਵੀ ਇੰਟੈਲੀਜੈਂਸ ਦੀ ਵੀ ਕਦੇ ਮੈਂ ਬਹੁਤ ਸਮਾਂ ਕੰਮ ਕੀਤਾ ਲੋਕ ਸਮਝ ਚ ਵੀ ਰਿਹਾ ਮੈਂ ਰਾਜਪਾਲ ਵੀ ਵੀ ਰਿਹਾ ਵਾ ਬਹੁਤ سارے ਸੰਪਰਕ ਨੇ ਮੇਰੇ ਹਾਂ ਨਹੀਂ ਸੰਪਰਕ ਨਹੀਂ ਪਰ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਮੈਂ ਆਪਣੇ ਸੋਰਸਸ ਰਿਵੀਲ ਨਹੀਂ ਕਰਦਾ ਕਿਉਂ ਨਹੀਂ ਸੋਰਸਸ ਰਿਵੀਲ ਕਰਦੇ ਜੀ ਜਦੋਂ ਤੁਹਾਡੇ ਪਤਾ ਆ ਤੁਹਾਡੇ ਕੋਲ ਪੁਖਤਾ ਸਬੂਤ ਨੇ ਦੋ ਹੀ ਗੱਲਾਂ ਜੀ ਜਾਂ ਤੇ ਉਹਨਾਂ ਪੰਜਾਬ ਦੇ ਵਿੱਚ دہشت ਦਾ ਮਾਹੌਲ ਪੈਦਾ ਕਰਨ ਵਾਸਤੇ ਬਿਆਨ ਦਿੱਤਾ ਜਾਂ ਉਹਨਾਂ ਕੋਲ ਪੂਕਤਾ ਸਬੂਤ ਨੇ ਜਾਂ ਉਹਨਾਂ ਨੂੰ ਪਤਾ ਹੈ ਕਿ ਇਸ ਵੇਲੇ ਉਹ 32 ਜਿਹੜੇ ਗਰਨੇਡ ਨੇ ਜਿਨ੍ਹਾਂ ਦੀ ਗੱਲ ਕਰ ਰਹੇ ਨੇ ਉਹ ਕਿੱਥੇ ਪਏ ਨੇ ਸੋ ਇਹ ਤੇ ਉਹਨਾਂ ਨੂੰ ਦੱਸਣਾ ਚਾਹੀਦਾ ਆਪ ਜਾ ਕੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰਾਉਣੀ ਚਾਹੀਦੀ ਆ ਜਾਣ ਜਾ ਕੇ ਦੱਸਣ ਕਿ ਆ ਦੇਖੋ ਜੀ ਆ ਬੱਤੀ ਇੱਥੇ ਤੇ ਤੁਹਾਡੇ ਪਏ ਉਹ ਕਹਿੰਦੇ ਸੀ ਮੈਂ ਪੁਲਿਸ ਨੂੰ ਸਹਿਯੋਗ ਕਰਨ ਨੂੰ ਤਿਆਰ ਮੈਂ ਪੁਲਿਸ ਨੂੰ ਐ ਦਸਤਕੀ ਦਿੱਤੀ ਉਹਨਾਂ ਨੇ ਦਿੱਤੀ ਦਸਤਕ ਪਰ ਉਹਨਾਂ ਨੇ ਕੋਈ ਸਹਿਯੋਗ ਨਹੀਂ ਦਿੱਤਾ ਉਹ ਕਹਿੰਦੇ ਜੀ ਮੈਂ ਆਪਦੇ ਸੋਰਸਸ ਰਿਵੀਲ ਨਹੀਂ ਕਰ ਸਕਦਾ ਸੋ ਉਹ ਜੇ ਬਿਆਨ ਦਿੱਤਾ ਆ ਉਹਨਾਂ ਕੋਲ ਕੋਈ ਸਬੂਤ ਨਹੀਂ ਤੇ ਉਹਦੇ ਨਾਲ ਸੰਬੰਧਤ ਜਿਹੜੀ ਆ ਉਹ ਜਾਣਕਾਰੀ ਵੀ ਪੁਲਿਸ ਨਾਲ ਸਾਂਝੀ ਕਰਨੀ ਚਾਹੀਦੀ ਹੈ ਨਾ ਧੰਨਵਾਦ ਥੈਂਕਿਊ ਜੀ